ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਭੈਣ ਭਰਾਵਾਂ ਨੂੰ ਸੁਪਨੇ ਵਿੱਚ ਸੱਪ ਦਿਖਾਈ ਦਿੰਦੇ ਹਨ ਜਾਂ ਕੋਈ ਮਰਿਆ ਹੋਇਆ ਵਿਅਕਤੀ ਦਿਖਾਈ ਦਿੰਦਾ ਹੈ ਜਾਂ ਫਿਰ ਉਹਨਾਂ ਨੂੰ ਦਬਾਅ ਪੈਂਦੇ ਹਨ। ਇਹਨਾਂ ਦੇ ਕੀ ਸੰਕੇਤ ਹੁੰਦੇ ਨੇ, ਅੱਜ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ ਜੀ। ਦੇਖੋ ਜੀ, ਸੁਪਨੇ ਹਰ ਇੱਕ ਵਿਅਕਤੀ ਨੂੰ ਆਉਂਦੇ ਨੇ, ਕਿਸੇ ਨੂੰ ਚੰਗੇ ਆਉਂਦੇ ਨੇ ਤੇ ਕਿਸੇ ਨੂੰ ਮਾੜੇ ਆਉਂਦੇ ਨੇ। ਇਹ ਸੁਪਨਿਆਂ ਦਾ ਆਉਣ ਵਾਲੀ ਜ਼ਿੰਦਗੀ ਤੇ ਕੀ ਪ੍ਰਭਾਵ ਪੈਂਦਾ ਹੈ? ਅਗਰ ਆਪਾਂ ਗੱਲ ਕਰੀਏ, ਜਿਹੜੇ ਸੁਪਨੇ ਆਪਾਂ ਨੂੰ ਨੀਂਦ ਆਉਣ ਤੋਂ ਬਾਅਦ ਆਉਂਦੇ ਨੇ, ਉਹ ਹਰ ਰੋਜ਼ ਵੱਖ-ਵੱਖ ਤਰ੍ਹਾਂ ਦੇ ਹੁੰਦੇ ਨੇ ਤੇ ਇਸ ਦਾ ਦਿਮਾਗ ਉੱਤੇ ਬਹੁਤ ਪ੍ਰਭਾਵ ਪੈਂਦਾ ਹੈ ਤੇ ਦਿਮਾਗ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਆਉਂਦੇ ਨੇ। ਇਹ ਸੁਪਨੇ ਕਿਉਂ ਆਉਂਦੇ ਨੇ ਤੇ ਇਹਨਾਂ ਦੇ ਕੀ ਸੰਕੇਤ ਹੁੰਦੇ ਨੇ, ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਜ਼ਿੰਦਗੀ ਤੇ ਕੀ ਅਸਰ ਪਾਉਂਦੇ ਨੇ, ਇਹ ਸਾਡੇ ਲਈ ਚੰਗੇ ਹਨ ਜਾਂ ਮਾੜੇ? ਹਾਂਜੀ, ਜੇਕਰ ਤੁਹਾਨੂੰ ਸੁਪਨੇ ਵਿੱਚ ਸੱਪ ਦਿਖਾਈ ਦੇਣ ਤਾਂ ਸਮਝੋ ਤੁਹਾਡੇ ਨਾਲ ਕੁਝ ਬੁਰਾ ਹੋਣ ਵਾਲਾ ਹੈ। ਇੱਕ ਇੱਕ ਵਾਰ ਦੀ ਗੱਲ ਹੈ ਜੀ, ਮਹਾਂਪੁਰਖ ਦੱਸਿਆ ਕਰਦੇ ਨੇ ਕਿ ਇੱਕ ਵਾਰ ਇੱਕ ਸੁਨਿਆਰਾ ਸੀ, ਉਹਨੂੰ ਸੁਪਨੇ ਬਹੁਤ ਆਉਂਦੇ ਸੀ। ਸੱਪ ਉਹਦੀ ਛਾਤੀ ਤੇ ਆ ਕੇ ਬੈਠ ਜਾਂਦਾ ਸੀ ਤੇ ਕਦੇ ਉਹਦੇ ਮਗਰ ਪੈ ਜਾਂਦਾ ਸੀ ਸੁਪਨੇ ਵਿੱਚ। ਉਹ ਸੁਨਿਆਰਾ ਬਹੁਤ ਪਰੇਸ਼ਾਨ ਰਹਿੰਦਾ ਸੀ। ਪਰੇਸ਼ਾਨ ਹੋਣ ਦੇ ਬਾਅਦ ਦੇਖੋ, ਜਦੋਂ ਪਰੇਸ਼ਾਨ ਹੁੰਦਾ ਸੀ ਨਾ ਤਾਂ ਉਹ ਡਰ ਕੇ ਇੱਕਦਮ ਉੱਠ ਖੜਦਾ ਸੀ। ਪਰੇਸ਼ਾਨ ਹੋਣ ਦੇ ਬਾਅਦ ਉਸ ਦਾ ਮੇਲ ਮਹਾਂਪੁਰਖਾਂ ਨਾਲ, ਭਾਵ ਰੱਬੀ ਰੂਹ ਨਾਲ ਹੋਇਆ। ਉਸਨੇ ਮਹਾਂਪੁਰਖ ਨੂੰ ਪੁੱਛਿਆ ਕਿ ਮੈਨੂੰ ਹਫ਼ਤੇ ਵਿੱਚ ਦੋ ਤਿੰਨ ਵਾਰ ਸੱਪਾਂ ਦੇ ਸੁਪਨੇ ਜਿਹੜੇ ਆ ਉਹ ਆਉਂਦੇ ਨੇ ਤੇ ਮੈਂ ਜਿਹੜਾ ਬਹੁਤ ਪਰੇਸ਼ਾਨ ਆ, ਕਿਉਂਕਿ ਮੈਨੂੰ ਰਾਤ ਨੂੰ ਡਰ ਲੱਗਣ ਲੱਗ ਜਾਂਦਾ, ਮੈਂ ਉੱਠ ਕੇ ਬੈਠ ਜਾਂਦਾ ਆ। ਇਹ ਸੁਣ ਕੇ ਮਹਾਂਪੁਰਖ ਨੇ ਸੁਨਿਆਰੇ ਨੂੰ ਪੁੱਛਿਆ ਕਿ ਤੁਸੀਂ ਸਾਰਾ ਦਿਨ ਕਰਦੇ ਕੀ ਹੋ, ਤੁਹਾਡੀ ਕਮਾਈ ਕੀ ਹੈ? ਮਹਾਂਪੁਰਖ ਕਹਿੰਦੇ, ਤੁਸੀਂ ਕੋਈ ਦਾਨ ਪੁੰਨ ਕੀਤਾ ਆ, ਕੋਈ ਨਾਮ ਭਜਨ ਬੰਦਗੀ ਕੀਤੀ ਆ, ਕੋਈ ਪੁੰਨ ਦਾ ਕੰਮ ਕੀਤਾ ਆ? ਇਹ ਸੁਣ ਕੇ ਉਹ ਕਹਿੰਦਾ, ਬਾਬਾ ਜੀ ਨਹੀਂ, ਮੈਂ ਤਾਂ ਕਦੇ ਕੋਈ ਦਾਨ ਪੁੰਨ ਨਹੀਂ ਕੀਤਾ ਤੇ ਨਾ ਹੀ ਮੈਂ ਕਦੇ ਕੋਈ ਜਾਪ ਕੀਤਾ ਹੈ। ਮੇਰਾ ਸੁਭਾਅ ਨਹੀਂ ਹੈਗਾ, ਮੈਂ ਹਮੇਸ਼ਾ ਆਪਣੀ ਕਮਾਈ ਨੂੰ ਜੋੜ ਕੇ ਰੱਖਦਾ ਹਾਂ, ਉਹਨੂੰ ਸਾਂਭ ਕੇ ਰੱਖਦਾ ਹਾਂ, ਖਰਚਾ ਵੀ ਬਹੁਤ ਘੱਟ ਕਰਦਾ ਹਾਂ, ਮੈਂ ਆਪਦੀ ਕਿਰਤ ਨੂੰ ਜੋੜ ਕੇ ਰੱਖਣ 'ਚ ਵਿਸ਼ਵਾਸ ਰੱਖਦਾ ਹਾਂ। ਮਹਾਂਪੁਰਖ ਜੀ ਕਹਿਣ ਲੱਗੇ, ਫਿਰ ਤਾਂ ਗੁਰੂ ਗੋਬਿੰਦ ਸਿੰਘ ਜੀ, ਗੁਰੂ ਰਾਮਦਾਸ ਮਹਾਰਾਜ ਜੀ ਤੇਰਾ ਭਲਾ ਕਰਦੇ ਪਏ ਨੇ। ਇਹ ਸੁਣ ਕੇ ਉਹ ਕਹਿਣ ਲੱਗੇ, ਮਹਾਂਪੁਰਖ ਜੀ, ਇਹਦੇ 'ਚ ਮੇਰਾ ਭਲਾ ਕਿਵੇਂ ਹੋਇਆ? ਭਲਾ ਕਿਵੇਂ ਹੋ ਸਕਦਾ ਮੇਰਾ ਇਸ ਚੀਜ਼ ਨਾਲ? ਮੈਨੂੰ ਤਾਂ ਹਰ ਸੁਪਨੇ ਵਿੱਚ ਸੱਪ ਦਿਖਾਈ ਦਿੰਦੇ ਨੇਗੇ। ਤਾਂ ਮਹਾਂਪੁਰਖ ਕਹਿਣ ਲੱਗੇ, ਮਹਾਂਪੁਰਖ ਕਹਿੰਦੇ, ਤੈਨੂੰ ਮਹਾਰਾਜ ਇਸ਼ਾਰਾ ਦੇ ਰਹੇ ਨੇ ਕਿ ਤੇਰੀ ਮੌਤ ਦਾ ਸਮਾਂ ਬਹੁਤ ਨਜ਼ਦੀਕ ਆ ਰਿਹਾ ਆ ਤੇ ਤੂੰ ਬਾਅਦ ਵਿੱਚ ਸੱਪ ਦੀ ਜੂਨ ਵਿੱਚ ਪਵੇਂਗਾ। ਇਹ ਜਿਹੜਾ ਤੇਰਾ ਸੁਭਾਅ ਆ ਨਾ ਮਾਇਆ ਨੂੰ ਜੋੜ ਕੇ ਰੱਖਣ ਦਾ, ਇਹਨੂੰ ਛੱਡ ਦੇ, ਇਹ ਵਿਕਾਰ ਛੱਡ ਦੇ। ਜੇ ਤੂੰ ਇਹ ਵਿਕਾਰ ਛੱਡ ਦੇਵੇਂਗਾ, ਤੇਰੇ ਕਰਮ ਆ ਜਿਹੜੇ ਉਹ ਬਦਲ ਜਾਣਗੇ। ਦਾਨ ਪੁੰਨ ਕਰਨਾ ਸਿੱਖ, ਬੇਜ਼ਬਾਨਾਂ ਨੂੰ ਭੋਜਨ ਛਕਾਉਣਾ ਸਿੱਖ, ਨਾਮ ਸਿਮਰਨ ਕਰਨਾ ਸਿੱਖ, ਬੰਦਗੀ ਕਰਨੀ ਸਿੱਖ।
ਤੈਨੂੰ ਮੁਕਤੀ ਮਿਲ ਜਾਵੇਗੀ। ਤੇ ਕਈ ਵਾਰ ਦੇਖੋ ਜੀ ਆਪਾਂ ਸੁਣਿਆ ਹੁੰਦਾ ਨਾ, ਦੇਖੋ ਜੀ ਮਹਾਂਪੁਰਖਾਂ ਨੇ ਉਹਨੂੰ ਇਹੀ ਕਿਹਾ ਵੀ ਤੁਸੀਂ ਦਾਨ ਪੁੰਨ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੋ, ਸਿਮਰਨ ਕਰੋ। ਜੇ ਤੁਸੀਂ ਇਹੋ ਜਿਹੀਆਂ ਜੂਨਾਂ ਤੋਂ ਛੁਟਕਾਰਾ ਪਾਉਣਾ ਆ ਤਾਂ ਤੁਸੀਂ ਨਾਮ ਬੰਦਗੀ ਦਾ ਸਿਮਰਨ ਕਰੋ, ਬੰਦਗੀ ਦਾ ਭਜਨ ਕਰਿਆ ਕਰੋ ਜੀ। ਦੇਖੋ ਜੀ, ਕਈ ਵਾਰੀ ਆਪਾਂ ਸੁਣਿਆ ਬਹੁਤੇ ਲੋਕਾਂ ਨੂੰ ਮਰੇ ਹੋਏ ਲੋਕ ਦਿਖਾਈ ਦਿੰਦੇ ਨੇ ਜਾਂ ਸੁਪਨੇ ਵਿੱਚ ਉਹਨਾਂ ਨੂੰ ਕਿਸੇ ਰਿਸ਼ਤੇਦਾਰ ਦੀ ਮੌਤ ਦਿਖਾਈ ਦਿੰਦੀ ਹੈ ਜਾਂ ਆਪਣੇ ਕਰੀਬੀ ਦੀ ਮੌਤ ਦਿਖਾਈ ਦਿੰਦੀ ਆ। ਬਜ਼ੁਰਗਾਂ ਦਾ ਕਹਿਣਾ ਹੁੰਦਾ ਸੀ, ਉਸ ਵਿਅਕਤੀ ਜਿਸ ਜਿਸ ਵਿਅਕਤੀ ਦੀ ਉਸ ਨੂੰ ਆਪਾਂ ਨੂੰ ਮੌਤ ਦਿਖਾਈ ਦਿੰਦੀ ਹੈ ਨਾ, ਉਸ ਵਿਅਕਤੀ ਦੀ ਉਮਰ ਆ ਜਿਹੜੀ ਉਹ ਵੱਧ ਜਾਂਦੀ ਹੈ। ਉਸ ਤੋਂ ਇਲਾਵਾ ਤੁਹਾਡੇ ਪਰਿਵਾਰ ਦਾ ਜਾਂ ਰਿਸ਼ਤੇਦਾਰ ਦਾ ਕੋਈ ਵੀ ਮਰਿਆ ਹੋਇਆ ਵਿਅਕਤੀ ਤੁਹਾਡੇ ਸੁਪਨੇ ਵਿੱਚ ਆ ਕੇ ਤੁਹਾਡੇ ਨਾਲ ਗੱਲ ਕਰਦਾ ਹੈ ਜਾਂ ਤੁਹਾਨੂੰ ਮਾਇਆ ਦਿੰਦਾ ਹੈ, ਇਸ ਦਾ ਮਤਲਬ ਇਹ ਹੈ ਕਿ ਤੁਹਾਡੀ ਕੋਈ ਨਾ ਕੋਈ ਇੱਛਾ ਪੂਰੀ ਹੋਣ ਵਾਲੀ ਹੈ। ਪਰ ਜੀ ਤੁਸੀਂ ਨਿਤਨੇਮ ਤੇ ਸੰਪੂਰਨ ਭਰੋਸਾ ਰੱਖਣਾ ਹੈ ਜੀ। ਕਹਿੰਦੇ ਨੇ ਜੀ ਜੇ ਤੁਸੀਂ ਨਿਤਨੇਮ ਕਰੋਗੇ ਤਾਂ ਹੀ ਤੁਹਾਨੂੰ, ਕਈ ਵਾਰੀ ਹੁੰਦਾ ਨਾ ਬਹੁਤ ਡਰਾਵਣੇ ਸੁਪਨੇ ਆਉਂਦੇ ਹੁੰਦੇ ਆ, ਬਹੁਤ ਲੋਕਾਂ ਨੂੰ ਦਬਾਅ ਪੈ ਜਾਂਦਾ, ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਛਾਤੀ ਤੇ ਭਾਰਾਪਣ ਜਿਹਾ ਆ ਜਾਂਦਾ ਆ। ਅਗਰ ਤੁਸੀਂ ਨਿਤਨਾਮ ਨੂੰ ਆਪਣੀ ਜ਼ਿੰਦਗੀ ਬਣਾ ਲਓਗੇ ਤਾਂ ਤੁਹਾਨੂੰ ਇੱਦਾਂ ਦੇ ਸੁਪਨੇ ਬਿਲਕੁਲ ਨਹੀਂ ਆਉਣਗੇ। ਉੱਠਦੇ ਬਹਿੰਦੇ ਸੌਂਦੇ ਗੁਰਮੰਤਰ ਦਾ ਜਾਪ ਵਾਹਿਗੁਰੂ ਵਾਹਿਗੁਰੂ ਜਪਿਆ ਕਰੋ, ਠੀਕ ਆ ਜੀ, ਜਿਸ ਨਾਲ ਤੁਹਾਨੂੰ ਕਹਿੰਦੇ ਬੁਰੇ ਸੁਪਨਿਆਂ ਤੋਂ ਛੁਟਕਾਰਾ ਵੀ ਮਿਲ ਸਕਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਹਿੰਦੇ ਜੀ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ ਨਾ, ਉੱਥੋਂ ਚੱਲ ਕੇ ਉਹ ਰਾਏਪੁਰ ਪਹੁੰਚੇ ਤੇ ਉੱਥੋਂ ਦੇ ਜਿਹੜੇ ਚੌਧਰੀ ਸੀ ਸ਼ਮਸ਼ੇਰ ਸਿੰਘ, ਉਹਨਾਂ ਨੇ ਮਹਾਰਾਜ ਜੀਆਂ ਨੂੰ ਦੁੱਧ ਛਕਾਇਆ। ਦੁੱਧ ਛਕਾਉਣ ਤੋਂ ਬਾਅਦ ਉਹਨਾਂ ਨੇ ਗੁਰੂ ਮਹਾਰਾਜ ਨੂੰ ਅਰਦਾਸ ਬੇਨਤੀ ਕੀਤੀ, ਕਹਿਣ ਲੱਗੇ ਮਹਾਰਾਜ ਜੀ ਉਹ ਮੇਰਾ ਜਨਮ ਮਰਨ ਕੱਟ ਦਿਓ। ਤੇ ਗੁਰੂ ਮਹਾਰਾਜ ਜੀ ਕਹਿਣ ਲੱਗੇ ਕਿ ਕੱਲ੍ਹ ਨੂੰ ਗੱਲ ਕਰਾਂਗੇ ਆਪਾਂ ਭਾਈ, ਤੂੰ ਜਾ ਕੇ ਹੁਣ ਆਪਦਾ ਆਰਾਮ ਕਰ। ਇਹ ਸੁਣ ਕੇ ਜਦ ਅਗਲਾ ਦਿਨ ਚੜ੍ਹਿਆ ਤੇ ਉਹ ਅਗਲੇ ਦਿਨ ਵੀ ਦੁੱਧ ਲੈ ਕੇ ਆਏ ਗੁਰੂ ਮਹਾਰਾਜ ਲਈ, ਤੇ ਗੁਰੂ ਮਹਾਰਾਜ ਨੇ ਦੁੱਧ ਛਕ ਹੀ ਰਹੇ ਸੀ ਤੇ ਉਹਨਾਂ ਨੇ ਦੁਬਾਰੇ ਅਰਦਾਸ ਬੇਨਤੀ ਕੀਤੀ ਗੁਰੂ ਮਹਾਰਾਜ ਅੱਗੇ ਕਿ ਵਾਹਿਗੁਰੂ ਜੀ ਮੇਰਾ ਜਨਮ ਮਰਨ ਕੱਟ ਦਿਓ। ਗੁਰੂ ਮਹਾਰਾਜ ਜੀ ਕਹਿਣ ਲੱਗੇ ਤੇਰਾ ਕੰਮ ਤਾਂ ਅਸੀਂ ਕੱਲ੍ਹ ਹੀ ਕਰਤਾ ਸੀ। ਉਹ ਸੋਚਣ ਲੱਗਿਆ ਵੀ ਕੱਲ੍ਹ ਕਿੱਦਾਂ ਕਰਤਾ ਸੀ। ਗੁਰੂ ਮਹਾਰਾਜ ਜੀ ਨੇ ਕਿਹਾ, ਕਹਿੰਦੇ ਰਾਤ ਨੂੰ ਤੈਂ ਕੁਝ ਦੇਖਿਆ ਨਹੀਂ? ਉਹ ਕਹਿੰਦੇ ਹਾਂਜੀ ਮੈਂ ਰਾਤ ਨੂੰ ਦੇਖਿਆ ਸੀ, ਕੁਝ ਦੇਖਿਆ ਸੀ। ਗੁਰੂ ਮਾ ਉਹ ਕਹਿੰਦਾ ਕਹਿੰਦਾ ਜੀ ਮੈਂ ਰਾਤ ਨੂੰ ਦੋ ਸੁਪਨੇ ਦੇਖੇ ਸੀ ਜੋ ਬਹੁਤ ਡਰਾਵਣੇ ਸੀਗੇ, ਮੈਨੂੰ ਬਹੁਤ ਡਰ ਲੱਗਿਆ ਉਹ ਸੁਪਨੇ ਦੇਖ ਕੇ। ਸੁਪਨੇ ਵਿੱਚ ਮੈਂ ਦੇਖਿਆ ਕਿ ਮੈਂ ਬਹੁਤ ਬੁਰੀਆਂ ਜੂਨਾਂ ਵਿੱਚ ਜਨਮ ਲਿਆ ਏ। ਗੁਰੂ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਅਸੀਂ ਸੁਪਨੇ ਵਿੱਚ ਤੈਨੂੰ ਸਾਰੀਆਂ ਜੂਨਾਂ ਦਿਖਾਈਆਂ ਨੇ ਜੋ ਤੂੰ ਭੁਗਤਣੀਆਂ ਸੀ, ਉਹ ਤੂੰ ਦੇਖੀਆਂ, ਤੇਰਾ ਸੁਪਨਾ ਪੂਰਾ ਹੋ ਗਿਆ, ਤੇਰਾ ਜਨਮ ਮਰਨ ਤੋਂ ਛੁਟਕਾਰਾ ਹੋ ਗਿਆ। ਧੰਨ ਗੁਰੂ ਨਾਨਕ ਸਾਹਿਬ ਨੇ ਤੈਨੂੰ ਸੁਪਨਿਆਂ ਵਿੱਚ ਤੇਰਾ ਜਨਮ ਮਰਨ ਦਾ ਜਿਹੜਾ ਉਹ ਸਭ ਕੁਛ ਕੱਟ ਦਿੱਤਾ ਆ।
ਅਗਰ ਤੁਹਾਨੂੰ ਵੀ ਦੇਖੋ ਜੀ ਸੁਪਨੇ ਵਿੱਚ ਸੱਪ ਦਿਖਾਈ ਦਿੰਦੇ ਨੇ ਤਾਂ ਇਹ ਬਹੁਤ ਬੁਰਾ ਸੰਕੇਤ ਹੁੰਦਾ ਆ। ਜੇ ਤੁਹਾਨੂੰ ਕੋਈ ਮਰਿਆ ਹੋਇਆ ਰਿਸ਼ਤੇਦਾਰ ਜਾਂ ਤੁਹਾਨੂੰ ਕੁਛ ਵੀ ਦਿਖਾਈ ਦਿੰਦਾ ਆਪਦੇ ਪਰਿਵਾਰਕ ਮੈਂਬਰ, ਜਾਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਜਾਂ ਤੁਹਾਨੂੰ ਮਾਇਆ ਦੇ ਰਿਹਾ, ਇਹ ਬਹੁਤ ਚੰਗੀ ਗੱਲ ਆ। ਇਹਦੇ ਨਾਲ ਜੀ ਤੁਹਾਡੀ ਬਹੁਤ ਦਿਨਾਂ ਤੋਂ ਕੋਈ ਰੁਕੀ ਹੋਈ ਇੱਛਾ ਜਿਹੜੀ ਉਹ ਪੂਰੀ ਹੋ ਸਕਦੀ ਆ। ਦੇਖੋ ਜੀ, ਗੁਰੂ ਮਹਾਰਾਜ ਨੇ ਵੀ ਇਹੀ ਸੰਦੇਸ਼ ਦਿੱਤਾ ਆ, ਮਹਾਂਪੁਰਖਾਂ ਨੇ ਵੀ ਇਹੀ ਰੱਬੀ ਰੂਹ ਨੇ ਦਿੱਤਾ। ਕਹਿੰਦੇ ਜੀ ਨਿਤਨੇਮ ਨਾਲ ਜੁੜੋ, ਨਿਤਨੇਮ ਨੂੰ ਤੁਸੀਂ ਆਪਦੀ ਜ਼ਿੰਦਗੀ 'ਚ ਸੁਭਾਅ ਬਣਾ ਲਓਗੇ, ਕਹਿੰਦੇ ਜੀ ਫਿਰ ਤੁਹਾਡੇ ਜਿਹੜੀਆਂ ਦੁੱਖ ਤਕਲੀਫਾਂ, ਕਲੇਸ਼, ਸੁਪਨੇ, ਕੁਛ ਵੀ ਆ, ਬੁਰੀਆਂ ਚੀਜ਼ਾਂ, ਕਸ਼ਟ ਕੱਟੇ ਜਾਣਗੇ। ਅਗਰ ਤੁਸੀਂ ਆਪਦੀ ਜ਼ਿੰਦਗੀ 'ਚ ਨਿਤਨੇਮ ਨੂੰ ਧਾਰਨ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੀ ਹਰ ਇੱਕ ਮਨੋਕਾਮਨਾ ਜਿਹੜੀ ਉਹ ਪੂਰੀ ਹੋ ਜਾਊਗੀ। ਮਹਾਰਾਜ ਕਹਿੰਦੇ ਜੇ ਤੂੰ ਬਾਣੀ ਪੜ੍ਹ ਰਿਹਾ, ਤੈਨੂੰ ਉਬਾਸੀਆਂ ਆ ਰਹੀਆਂ ਨੇ, ਤੇਰੇ ਅੱਖਾਂ ਵਿੱਚ ਹਲਕੇ ਨੀਰ ਆ ਰਹੇ, ਤੂੰ ਸਮਝ ਲਾ ਵੀ ਮੈਂ ਤੇਰੇ ਆਸ-ਪਾਸ ਖੜ੍ਹ ਕੇ ਤੇਰੀ ਬਾਣੀ ਦਾ ਉਚਾਰਨ ਸੁਣ ਰਿਹਾ, ਮੈਂ ਤੇਰੇ ਆਸ-ਪਾਸ ਖੜ੍ਹ ਕੇ ਤੈਨੂੰ ਸੁਣ ਰਿਹਾ। ਤੂੰ ਬਹੁਤ ਨਿਮਰਤਾ ਸਹਿਤ ਬਾਣੀ ਅਗਰ ਪੜ੍ਹ ਰਿਹਾ ਤਾਂ ਮੈਂ ਤੈਨੂੰ ਸੁਣ ਰਿਹਾ। ਤੂੰ ਐ ਆਪਾਂ ਦੇਖੋ ਜੀ ਮਨ 'ਚ ਇਹ ਰੱਖ ਕੇ ਨਾ ਸੁਣੋ ਵੀ ਮੈਨੂੰ ਕੋਈ ਦੇਖ ਨਹੀਂ ਰਿਹਾ। ਜਦੋਂ ਬਾਣੀ ਪੜ੍ਹਦੇ ਹੋ ਮਨ 'ਚ ਭੈ ਡਰ ਜ਼ਰੂਰ ਰੱਖਿਆ ਕਰੋ ਗੁਰੂ ਮਹਾਰਾਜ ਦਾ, ਕਿਉਂਕਿ ਉਹ ਆਸ-ਪਾਸ ਖੜ੍ਹ ਕੇ ਦੇਖਦੇ ਨੇ, ਉਹ ਸ਼ਰਧਾ ਵਿਸ਼ਵਾਸ ਪਰਖਦੇ ਨੇਗੇ ਵੀ ਤੁਹਾਡਾ ਕਿੰਨਾ ਕੁ ਕਿੰਨਾ ਕੁ ਨਹੀਂ। ਇਹਦਾ ਮਤਲਬ ਜੀ ਇਹੀ ਹੁੰਦਾ, ਜਦੋਂ ਤੁਸੀਂ ਪਾਠ ਕਰ ਰਹੇ ਹੋ ਤੁਹਾਡੇ ਅੱਖਾਂ 'ਚ ਹਲਕਾ ਹਲਕਾ ਪਾਣੀ ਆ ਰਿਹਾ ਤਾਂ ਜਿਹੜੀਆਂ ਪਵਿੱਤਰ ਰੂਹਾਂ ਨੇ ਤੁਹਾਡੇ ਆਸ-ਪਾਸ ਖੜੀਆਂ ਨੇਗੀਆਂ। ਜਦੋਂ ਕਈ ਲੋਕ ਹੁੰਦੇ ਨੇ ਪਾਠ ਕਰਦੇ ਨੇ, ਉਹਨਾਂ ਦਾ ਮਨ ਉੱਕ ਜਾਂਦਾ, ਮਨ ਖਿਝ ਜਾਂਦਾ, ਇਹਦਾ ਮਤਲਬ ਵੀ ਤੁਹਾਡੀਆਂ ਜਿਹੜੇ ਕਹਿੰਦੇ ਨਹੀਂ ਹੁੰਦੇ ਵੀ ਦੁੱਖ ਕਸ਼ਟ ਉਹ ਕੱਟੇ ਜਾ ਰਹੇ ਨੇ ਹੌਲੀ ਹੌਲੀ, ਮਾੜੀਆਂ ਜਿਹੜੀਆਂ ਰੂਹਾਂ ਨੇ ਉਹ ਦੂਰ ਭੱਜੀਆਂ ਜਾ ਰਹੀਆਂ ਨੇਗੀਆਂ। ਸੁਪਨੇ ਆਉਣ ਦਾ ਵੱਧ ਤੋਂ ਵੱਧ ਕਾਰਨ ਜੀ ਪਤਾ ਕੀ ਹੁੰਦਾ, ਜਦੋਂ ਆਪਾਂ ਸਾਰਾ ਦਿਨ ਜਿਹੜੀ ਸੋਚ ਜਿਹੜੀ ਆਪਣੇ ਦਿਮਾਗ 'ਚ ਚੱਲਦੀ ਆ, ਫਿਰ ਰਾਤ ਨੂੰ ਉਹੀ ਰਿਪੀਟ ਹੁੰਦੀ ਆ। ਜਿਹੜਾ ਜਿਹੜਾ ਕੁਝ ਤੁਸੀਂ ਦਿਨ ਨੂੰ ਸੋਚਿਆ ਸੋਚਿਆ ਉਹ ਰਾਤ ਨੂੰ ਫਿਰ ਉਹੀ ਕੁਛ ਨੀਂਦ 'ਚ ਤੁਹਾਡਾ ਰਿਪੀਟ ਹੁੰਦਾ। ਕਿਉਂ ਜਦੋਂ ਆਪਾਂ ਪਾਠ ਕਰਦੇ ਹਾਂ ਜਿਹੜੀਆਂ ਸੁੱਤੀਆਂ ਹੋਈਆਂ ਸ਼ਕਤੀਆਂ ਨੇ ਉਹ ਜਾਗਣ ਲੱਗ ਜਾਂਦੀਆਂ ਨੇਗੀਆਂ, ਉਹ ਫਿਰ ਆਪਾਂ ਨੂੰ ਤੰਗ ਕਰਦੀਆਂ। ਉਹਨਾਂ ਨੂੰ ਐ ਹੁੰਦਾ ਵੀ ਇਹ ਪਾਠ ਨਾ ਕਰੇ, ਵੀ ਬਾਣੀ ਚੋਂ ਕਿਸੇ ਲੋਟ ਉੱਠ ਖੜੇ, ਪਰ ਤੁਸੀਂ ਉੱਠਣਾ ਨਹੀਂ। ਦੇਖੋ ਜੀ ਮਨ ਮਾਰ ਕੇ ਚਿੱਤ ਲਾ ਕੇ ਬੈਠਣਾ ਰਹਿਣਾ, ਬੈਠੇ ਰਹਿਣਾ, ਗੁਰੂ ਮਹਾਰਾਜ ਦੇ ਲੜ ਲੱਗੇ ਰਹਿਣਾ। ਜਿੰਨਾ ਤੁਸੀਂ ਬਾਣੀ ਪੜ੍ਹੋਗੇ ਓਨਾ ਹੀ ਤੁਹਾਡੀ ਰੂਹ ਪਵਿੱਤਰ ਹੋਊਗੀ, ਮਾੜੀਆਂ ਸ਼ਕਤੀਆਂ, ਨਕਾਰਾਤਮਕ ਸ਼ਕਤੀਆਂ ਉਨੇ ਹੀ ਦੂਰ ਜਾਣਗੀਆਂ। ਤੁਹਾਨੂੰ ਕੁਛ ਟਾਈਮ ਲਈ ਤੰਗ ਕਰਨਗੀਆਂ, ਕੁਛ ਟਾਈਮ ਲਈ ਤੁਹਾਨੂੰ ਉਬਾਸੀਆਂ ਆਉਣਗੀਆਂ, ਨੀਂਦ ਆਊ, ਦਿਮਾਗ 'ਤੇ ਭਾਰਾਪਣ ਹੋਊਗਾ, ਪਰ ਜਿਉਂ-ਜਿਉਂ ਤੁਸੀਂ ਬਾਣੀ ਪੜ੍ਹਦੇ ਰਹੋਗੇ ਪੜ੍ਹਦੇ ਰਹੋਗੇ ਤਿਉਂ-ਤਿਉਂ ਤੁਹਾਡਾ ਮਨ ਆ ਜਿਹੜਾ ਬਾਣੀ 'ਚ ਲੱਗਣ ਲੱਗ ਜੂ, ਤੁਹਾਡਾ ਚਿੱਤ ਆ ਜਿਹੜਾ ਬਾਣੀ 'ਚ ਲੱਗਣ ਲੱਗ ਜੂਗਾ। ਬਾਣੀ ਪੜ੍ਹੀ ਜਾਓਗੇ ਪੜ੍ਹੀ ਜਾਓਗੇ ਉਨੀ ਹੀ ਸਰੀਰ ਨੂੰ ਪਵਿੱਤਰਤਾ ਮਿਲੂਗੀ, ਉਨੀ ਹੀ ਰੂਹ ਨੂੰ ਸਕੂਨ ਮਿਲੂਗੀ, ਮਨ ਸ਼ਾਂਤ ਰਹਿਣ ਲੱਗ ਜੂਗਾ, ਪੋਜ਼ੀਟਿਵਿਟੀ ਆ ਜੂਗੀ ਜ਼ਿੰਦਗੀ 'ਚ। ਜਿੰਨੀ ਬਾਣੀ ਪੜ੍ਹੋਗੇ ਜੀ ਉਨੀ ਪੋਜ਼ੀਟਿਵਿਟੀ ਆਊਗੀ ਲਾਈਫ 'ਚ। ਜਦੋਂ ਬਾਣੀ ਪੜ੍ਹਨ ਲੱਗਦੇ ਆ ਜੀ ਮਨ ਬਹੁਤ ਟਾਈਮ ਦਾ ਸੁੱਤਾ ਹੁੰਦਾ, ਫਿਰ ਉਹ ਹੌਲੀ ਹੌਲੀ ਜਾਗਣਾ ਸ਼ੁਰੂ ਹੋ ਜਾਂਦਾ। ਫਿਰ ਨਕਾਰਾਤਮਕ ਸ਼ਕਤੀਆਂ ਨੂੰ ਐਂ ਹੁੰਦਾ ਵੀ ਇਹਨੂੰ ਮੈਂ ਕਿਸੇ ਲੋਟ ਰੋਕ ਲਾਂ, ਵੀ ਇਹ ਬਾਣੀ ਨਾ ਪੜ੍ਹੇ ਨਾ ਪੜ੍ਹੇ, ਰੋਕਣ ਦੀ ਉਹ ਕੋਸ਼ਿਸ਼ ਕਰਦੇ ਨੇ, ਪਰ ਤੁਸੀਂ ਰੁਕਣਾ ਨਹੀਂ ਜੀ, ਤੁਸੀਂ ਆਪਦੀ ਬਾਣੀ ਕੰਟੀਨਿਊ ਰੱਖਣੀ ਆ ਕੰਟੀ, ਚਾਹੇ ਤੁਹਾਡਾ ਮਨ ਹੈਗਾ ਚਾਹੇ ਨਹੀਂ ਹੈਗਾ।
ਚਾਹੇ ਤੁਸੀਂ ਬਹੁਤ ਐਂ ਆ ਵੀ ਮੇਰਾ ਜੀਅ ਨਹੀਂ ਕਰਦਾ, ਪਰ ਫਿਰ ਵੀ ਤੁਸੀਂ ਬੈਠੋ, ਬਾਣੀ ਨੂੰ ਉੱਚੀ ਉੱਚੀ ਬੋਲ ਕੇ ਪੜ੍ਹੋ ਤਾਂ ਜੋ ਤੁਹਾਡੇ ਕੰਨਾਂ 'ਚ ਉਹਦੇ ਬਾਣੀ ਦੇ ਲਫ਼ਜ਼ ਆ ਜਿਹੜੇ ਉਹ ਪੈ ਸਕਣ, ਤੁਹਾਡੀ ਨੀਂਦ ਖੁੱਲ੍ਹ ਸਕੇ ਜਾਂ ਨਕਾਰਾਤਮਕ ਸ਼ਕਤੀਆਂ ਤੁਹਾਡੇ ਤੋਂ ਦੂਰ ਜਾ ਸਕਣ। ਜਿੰਨਾ ਤੁਹਾਨੂੰ ਐ ਮੈਂ ਬਾਣੀ ਨਹੀਂ ਪੜ੍ਹਨੀ, ਓਨਾ ਹੀ ਉੱਚੀ ਉੱਚੀ ਬੋਲ ਕੇ ਬਾਣੀ ਪੜ੍ਹੋ। ਕੋਲੇ ਜਲ ਜ਼ਰੂਰ ਰੱਖਿਆ ਕਰੋ ਜੀ, ਜੋਤ ਜ਼ਰੂਰ ਰੱਖਿਆ ਕਰੋ। ਜਿੱਦਣੇ ਪਹਿਲੇ ਦਿਨ ਬਾਣੀ ਪੜ੍ਹਨੀ ਸਟਾਰਟ ਕਰਦੇ ਹੋ, ਉਸ ਦਿਨ ਸੰਪ ਆਰੰਭ ਕਰਦੇ ਹੋ, ਉਸ ਦਿਨ ਦੇਗ ਬਣਾ ਕੇ ਜ਼ਰੂਰ ਰੱਖਿਆ ਕਰੋ। ਜੋ ਵੀ ਤੁਹਾਡੀ ਸ਼ਰਧਾ, ਜੋ ਵੀ ਤੁਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਲਾਉਣੀ ਆ, ਕਰਨੀ ਆ, ਅਰਦਾਸ ਬੇਨਤੀ ਕਰਨੀ ਆ, ਉਹ ਅਰਦਾਸ ਬੇਨਤੀ ਕਰਕੇ ਫੇਰ ਬਾਣੀ ਪੜ੍ਹਨੀ ਸ਼ੁਰੂ ਕਰਿਆ ਕਰੋ। ਫੇਰ ਜਦੋਂ ਬਾਣੀ ਤੁਹਾਡੀ ਸੰਪੂਰਨ ਹੋ ਜਾਂਦੀ ਆ, ਪੜ੍ਹ ਕੇ ਕੰਪਲੀਟ ਹੋ ਜਾਂਦੀ ਆ, ਫਿਰ ਵੀ ਤੁਸੀਂ ਅਰਦਾਸ ਕਰਿਆ ਕਰੋ। ਅਰਦਾਸ ਕਰਨ ਤੋਂ ਉਪਰੰਤ ਜੀ ਤੁਸੀਂ ਜੋ ਵੀ ਤੁਹਾਡੀ ਅਰਦਾਸ ਆ, ਚਾਹੇ ਘਰ ਦੀ ਕੋਈ ਅਰਦਾਸ ਆ, ਚਾਹੇ ਤੁਹਾਨੂੰ ਕੋਈ ਬੁਰੇ ਸੁਪਨੇ ਆ, ਚਾਹੇ ਤੁਹਾਨੂੰ ਕੋਈ ਦਬਾਅ ਪੈ ਰਿਹਾ ਜਾਂ ਤੁਹਾਨੂੰ ਕੋਈ ਮਾੜੀ ਸ਼ਕਤੀ ਤੁਹਾਨੂੰ ਲੱਗਦਾ ਤੁਹਾਡੇ ਆਸ-ਪਾਸ ਆ ਕੋਈ, ਹੈ ਨਾ, ਕੋਈ ਮਾੜੀਆਂ ਰੂਹਾਂ ਤੁਹਾਡੇ ਆਸ-ਪਾਸ ਆ, ਤੁਸੀਂ ਫਿਰ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਆ। ਜਿਹੜਾ ਤੁਸੀਂ ਕੋਲੇ ਜਲ ਰੱਖੂ, ਤੁਹਾਨੂੰ ਲੱਗਦਾ ਨਾ ਤੁਹਾਡੇ ਕੋਈ ਆਲੇ ਦੁਆਲੇ ਕੋਈ ਮਾੜੀ ਰੂਹ ਆ ਜਾਂ ਤੁਹਾਨੂੰ ਮਾੜੇ ਸੁਪਨੇ ਆ ਰਹੇ ਨੇ ਜਾਂ ਕੁਛ ਵੀ ਆ ਰਿਹਾ, ਸਾਰੇ ਘਰ 'ਚ ਤੁਸੀਂ ਉਹ ਕੋਲੇ ਜਲ ਰੱਖ ਕੇ ਸਾਰੇ ਘਰ 'ਚ ਛਿੱਟਾ ਦੇਣਾ ਹੈ, ਕੋਈ ਵੀ ਥਾਂ ਤੁਸੀਂ ਨਹੀਂ ਛੱਡਣਾ ਹੈਗਾ ਜੀ। ਠੀਕ ਹੈ ਨਾ ਜੀ। ਇਦੋਂ ਬਾਅਦ ਜਿਹੜਾ ਥੋੜ੍ਹਾ ਜਲ ਬਚੂ, ਥੋੜ੍ਹਾ ਜਿਹਾ ਜਲ ਬਚਾ ਲਿਓ, ਉਹਨੂੰ ਕੌਲਿਆਂ 'ਤੇ ਵਧਾ ਦਿਓ। ਜਿਹੜਾ ਥੋੜ੍ਹਾ ਜਲ ਬਚੂਗਾ ਜੀ, ਉਹ ਆਪ ਛਕਣ ਦੀ ਕਿਰਪਾਲਤਾ ਜ਼ਰੂਰ ਕਰਨੀ ਆ। ਠੀਕ ਹੈ ਜੀ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਇੱਕ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।